ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਐਮ ਐਲ اے ਸੁਖਵਿੰਦਰ ਕੋਟਲੀ ਆਦਮਪੁਰ ਤੋਂ ਵਿਧਾਇਕ ਨੇ ਕਾਂਗਰਸ ਦੇ ਉਹਨਾਂ ਦੇ ਭਾਂਜੇ ਦਾ ਕਤਲ ਕਰ ਦਿੱਤਾ ਗਿਆ ਜੀ ਹਾਂ 30 ਸਾਲ ਉਮਰ ਹੈ ਸੰਨੀ ਨਾਮ ਦੱਸਿਆ ਜਾ ਰਿਹਾ ਮੁੰਡੇ ਦਾ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਐਮ ਐਲ اے ਸੁਖਵਿੰਦਰ ਕੋਟਲੀ ਖੁਨਾ ਦਾ ਭਾਂਜਾ ਦੱਸਿਆ ਜਾ ਰਿਹਾ ਹੈ 30 ਸਾਲ ਦੇ ਕਰੀਬ ਇਹਦੀ ਉਮਰ ਹੈ ਔਰ ਛੋਟਾ ਬੱਚਾ ਵੀ ਦੱਸਿਆ ਜਾ ਰਿਹਾ ਕਿ 4-5 ਮਹੀਨਿਆਂ ਦਾ ਉਸ ਦਾ ਬੱਚਾ ਵੀ ਹੈ 7 ਤੋਂ 8 ਆ ਮੁੰਡਿਆਂ ਦੇ ਨਾਲ ਆਪਣੀ ਘਰ ਨੂੰ ਜਾ ਰਿਹਾ ਸੀ ਬਿਆਸਪਿੰਡ ਹੈ ਜਲੰਧਰ ਏਰੀਏ ਦਾ ਆਦਮਪੁਰ ਦੇ ਕੋਲ ਕੀ ਹੈ ਬਿਆਸਪਿੰਡ ਹੈ ਔਰ ਘਰ ਨੂੰ ਜਾ ਰਿਹਾ ਸੀ ਤਾਂ ਅਚਾਨਕ ਕੁਝ ਬਦਮਾਸ਼ਾਂ ਦੇ ਵੱਲੋਂ ਸਨੀ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ ਇਸ ਹਮਲੇ ਦੇ ਵਿੱਚ ਸਨੀ ਤੇ ਤੇਜ਼ ਤਾਰਖ ਹਥਿਆਰਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ ਔਰ ਉਸ ਤੋਂ ਬਾਅਦ ਸਨੀ ਦੇ ਵੱਲੋਂ ਦਮ ਤੋੜ ਦਿੱਤਾ ਜਾਂਦਾ ਹੈ ਤੇਜ਼ ਤਾਰਖ ਹਥਿਆਰਾਂ ਦੇ ਨਾਲ ਵਾਰ ਸਨੀ ਦੇ ਉੱਪਰ ਕੀਤੇ ਜਾਂਦੇ ਨੇ ਤਾਂ ਵੱਡੀ ਖਬਰ ਹੈ ਇਸ ਵੇਲੇ ਦੀ ਆਦਮ ਪੋਰਤੋਂ ਵਿਧਾਇਕ ਨੇ ਸੁਖਵਿੰਦਰ ਕੋਟਲੀ ਉਹਨਾਂ ਦੇ ਭਾਣਜੇ ਸਨੀ ਦਾ ਤੇਜ ਤਾਰਖ 11 ਦੇ ਨਾਲ ਕੁਝ ਬਦਮਾਸ਼ਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਤਾਂ ਮੇਰੇ ਨਾਲ ਫੋਨ ਕਾਲ ਦੇ ਉੱਪਰ ਮੌਜੂਦ ਨੇ ਐਮਐਲਏ ਸੁਖਵਿੰਦਰ ਕੋਟਲੀ ਸਾਹਿਬ ਉਹਨਾਂ ਦੇ ਨਾਲ ਗੱਲਬਾਤ ਕਰਦੇ ਆਂ ਸਾਰੀ ਜਾਣਕਾਰੀ ਲੈਣੇ ਆ ਕਿ ਆਖਰਕਾਰ ਪੂਰਾ ਮਾਮਲਾ ਕੀ ਹੈ ਕੋਟਲੀ ਸਾਹਿਬ ਬੜੀ ਮੰਦ ਭਾਗੀ ਖਬਰ ਆਈ ਹੈ ਕਿ ਤੁਹਾਡੇ ਭਾਣਜੇ ਸਨੀ ਦਾ ਕਤਲ ਕਰ ਦਿੱਤਾ ਗਿਆ ਪੂਰੀ ਵਾਰਦਾਤ ਦੇ ਬਾਰੇ ਸਾਡੇ ਨਾਲ ਜਰੂਰ ਸਾਂਝੀ ਕਰਿਓ ਜਾਣਕਾਰੀ ਕਿ ਇਹ ਕਿਵੇਂ ਸਾਰਾ ਵਰਤਾਂਤ ਵਾਪਰਿਆ ਇਹ ਇਹ ਮੇਰਾ ਮਜਲੀਸਤੀ ਰਿਸ਼ਤੇਦਾਰ ਭਾਂਜਾ ਸ਼ਹਿਰ ਚ ਕੰਮ ਕਰਦਾ ਸੀ ਆਦਮਪੁਰ ਬਿਆਸਪਿੰਡ ਦਾ ਰਹਿਣ ਵਾਲਾ ਸੀ ਜੀ 30 ਸਾਲ ਦੀ ਉਹਦੀ ਉਮਰ ਸੀ ਔਰ ਸਾਲ ਪੜਦਾ ਉਹਦਾ ਬੱਚਾ ਹੈ ਥੋੜਾ ਜਿਹਾ ਪਹਿਲੇ ਵਿਆਹ ਹੋਇਆ ਔਰ ਕੰਮ ਤੋਂ ਵਾਪਸ ਘਰ ਲਈ ਜਾਣ ਲਈ ਇੱਕ ਚੌਂਕ ਦੇ ਵਿੱਚ ਤਿੰਨ ਜਣੇ ਜਿਹੜੇ ਆ ਨਾਲ ਦੇ ਹੋਰ ਦੋ ਮੁੰਡੇ ਉਹ ਖੜੇ ਸੀ ਔਰ ਅਡੀ ਕਰ ਰਹੀ ਸੀ ਆਪਣੇ ਚੌਥੇ ਬੰਦੇ ਵੀ ਕਿ ਉਹਨਾਂ ਨੂੰ ਨਾਲ ਲੈ ਕੇ ਘਰ ਨੂੰ ਜਾਣਾ ਹਮ ਇੱਕ ਸਕੋਰਪੀਓ ਦੇ ਵਿੱਚ ਚਾਰ ਬੰਦੇ ਆਏ ਉਹਨਾਂ ਨੇ ਆ ਕੇ ਕੋਲ ਗੱਡੀ ਖੜੀ ਕੀਤੀ ਔਰ ਗੱਡੀ ਚੋਂ ਉਤਰ ਕੇ ਪੁੱਛਣ ਲੱਗੇ ਕਿ ਤੁਸੀਂ ਇੱਥੇ ਕਿਉਂ ਖੜੇ ਆ ਰਾਤ ਨੂੰ ਉਹ ਕਹਿੰਦੇ ਜੀ ਅਸੀਂ ਘਰ ਨੂੰ ਚੱਲੇ ਆ ਅਸੀਂ ਹੋਰ ਬੰਦੇ ਵੀ ਅਡੀ ਅਡੀ ਕਰ ਰਹੇ ਹੈਗੇ ਆ ਤੇ ਤੁਹਾਡਾ ਸਾਡੇ ਨਾਲ ਕੀ ਲੈਣਾ ਦੇਣਾ ਜੀ ਇੰਨੀ ਗੱਲ ਕਹਿਣ ਦੀ ਵੀ ਉਹਨਾਂ ਨੇ ਜਦੋਂ ਇਹ ਕਹਿ ਦਿੱਤਾ ਵੀ ਤੁਹਾਡਾ ਕੀ ਲੈਣਾ ਦੇਣਾ ਅਸੀਂ ਪਿੰਡ ਨੂੰ ਚੱਲੇ ਆ ਉੱਥੇ ਮਾਰਕੁੱਟ ਕਰਨੇ ਸ਼ੁਰੂ ਕਰਦੇ ਗੱਡੀ ਦੇ ਵਿੱਚੋਂ ਹਥਿਆਰ ਬੇਸਬਾਲ ਤੇ ਕਰਜ ਤੇਜ ਹਥਿਆਰ ਜਿਹੜਾ ਸੀ ਉਹ ਲੈ ਕੇ ਕੁੱਟਣਾ ਸ਼ੁਰੂ ਕਰ ਦਿੱਤਾ ਇੰਨਾ ਚਾਰਾਂ ਮੁੰਡਿਆਂ ਨੇ ਔਰ ਇਹਨਾਂ ਬੁਰੀ ਤਰ੍ਹਾਂ ਕੁੱਟਿਆ ਪੁਲਿਸ ਦੇ ਕੋਲ ਵੀਡੀਓ ਫੁਟੇਜ ਆ ਮੈਂ ਵੀ ਦੇਖਿਆ ਉਹਨੂੰ ਸਤਨ ਉਹ ਬੇਰਹਿਮੀ ਦੇ ਨਾਲ ਵਿਚਾਰਾ ਬਿਲਕ ਰਿਹਾ ਔਰ ਔਰ ਉਹਨੂੰ ਤੇ ਪਿਆ ਰਹਿਣ ਦਿੱਤਾ ਤੇ ਹੋਰ ਜੂਨ ਕਰਕੇ ਥੋੜੀ ਦੇਰ ਬਾਅਦ 20 ਮਿੰਟ ਦੇ ਵਿੱਚ ਹੋਰ ਤਿੰਨ ਚਾਰ ਬੰਦੇ ਉੱਥੇ ਆ ਗਏ ਤਿੰਨ ਬੰਦੇ ਸਾੜੀ ਹੂੰ ਕੁੱਲ ਸੱਤ ਬੰਦੇ ਸੀ ਜੋਨ ਦਾ ਕੋ ਦੁਬਾਰਾ ਉਹ ਆਏ ਉਹ ਦੂਸਰੇ ਨੂੰ ਕੁੱਟਣ ਲੱਗੇ ਉਹਦੀ ਤਾਂ ਮੌਤ ਹੋ ਚੁੱਕੀ ਸੀ ਤਿੰਨ ਬੰਦਿਆਂ ਦੇ ਨਾਲ ਜਿਹੜਾ ਸੀ ਇਹਨਾਂ ਨੇ ਝਗੜਾ ਕੀਤਾ ਔਰ ਉਹ ਦੋਨੇ ਜਿਹੜੇ ਆ ਉਹ ਜੇਰੇ ਇਲਾਜ ਹਸਪਤਾਲ ਇੱਕ ਨੂੰ ਜਲੰਧਰ ਰੈਫਰ ਕੀਤਾ ਹੈ ਇੱਕ ਪਾਸੇ ਤੇ ਆਦਮپور ਦੇ ਸਿਵਲ ਹਸਪਤਾਲ ਦੇ ਵਿੱਚ ਹੀ ਹੈ ਤੇ ਮੇਰੇ ਭਾਣਜੇ ਵੀ ਮੌਕੇ ਦੇ ਉੱਤੇ ਸੀ ਜਿਹੜੀ ਉਹ ਮੌਤ ਹੋ ਪਈ ਸੀ ਪੁਲਿਸ ਸਾਹਿਬੇ ਕੋਈ ਜਾਣ ਪਛਾਣ ਖੋ ਪਾਈ ਹੈ ਕਿ ਉਹ ਬੰਦੇ ਪਹਿਲਾਂ ਤੋਂ ਜਾਣਦੇ ਸੀ ਸੰਨੀ ਹੁਣਾਂ ਨੂੰ ਜਾਂ ਕੋਈ ਪੁਰਾਣਾ ਮਾਮਲਾ ਹੋਵੇ ਕੋਈ ਕਹਾਣੀ ਵੀ ਹੋ ਜਾਂਦੀ ਹੈ ਕੋਈ ਰੰਜਿਸ਼ ਵੀ ਇਹ ਝਗੜਾ ਨਹੀਂ ਜੀ ਨਾਲ ਦੇ ਪਿੰਡਾਂ ਦੇ ਮੁੰਡੇ ਆ ਇੱਕ ਦੂਜੇ ਦੇ ਵਾਕਫ ਜਾਣਦੇ ਉਹ ਨਹੀਂ ਪਛਾਣੇ ਨਾਦੇ ਇਹਦੇ ਕੌਣ ਨੇ ਫੇਰ ਹੀ ਪਤਾ ਲੱਗਾ ਫੇਰ ਪੁਲਿਸ ਨੂੰ ਜਿਹੜਾ ਸੀ ਉਹ ਦੱਸਿਆ ਉਹ ਵੀ ਵੀਡੀਓ ਫਟੇਜ਼ ਦੀ ਪੁਲਿਸ ਨੇ ਲਿਆ ਔਰ ਰਾਤ ਹੀ ਫੇਰ ਉਹਨਾਂ ਨੂੰ ਤਿੰਨ ਜਣਿਆਂ ਨੂੰ ਜਿਹੜਾ ਸੀਗਾ ਸਵੇਰ ਤੱਕ ਰਾਉਂਡ ਪੁਲਿਸ ਨੇ ਕੀਤਾ ਆ ਔਰ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ ਵੀ ਜਿਹੜੇ ਹੋਰ ਇਹਨਾਂ ਦੇ ਨਾਲ ਐ ਜਿਹੜੇ ਉਹ ਵਿਅਕਤੀ ਕੌਣ ਸੀ ਤੋ ਮੈਂ ਥਾਣੇ ਵਿੱਚ ਹੀ ਇਸ ਵੇਲੇ ਮੌਜੂਦ ਹਾਂ ਔਰ ਮੈਂ ਮੇਰੀ ਐਸਐਸਪੀ ਮਾਨਜੂ ਕੱਕ ਸਾਹਿਬ ਨਾਲ ਗੱਲ ਹੋਈ ਹੈ ਜੀ ਉਹਨਾਂ ਨੇ ਭਰੋਸਾ ਦਿੱਤਾ ਵੀ ਤੁਸੀਂ ਕੋਈ ਚਿੰਤਾ ਨਾ ਕਰੋ ਜਿਹੜੇ ਬਾਕੀ ਬੰਦੇ ਵੀ ਆ ਉਹਨਾਂ ਨੂੰ ਅਸੀਂ ਜਲਦੀ ਰੋਂਗਪ ਕਰਾਂਗੇ ਤਾਂ ਮੇਰੀ ਉਹਨਾਂ ਨੂੰ ਮੰਗ ਹੈ ਕਿ ਜਿਹੜੇ ਸੱਤ ਦੇ ਸੱਤੇ ਬੰਦੇ ਆ ਉਹਨਾਂ ਦੇ ਉੱਤੇ 22 ਨੇਮ ਜਿਹੜਾ ਆ ਉਹ ਪਰਚਾ ਦਿੱਤਾ ਜਾਵੇ ਔਰ ਉਹਨਾਂ ਨੂੰ ਗ੍ਰਿਫਤਾਰ ਕਰੋ ਫੇਰ ਹੀ ਬੱਚੇ ਦਾ ਜਿਹੜਾ ਪੋਸਟਮਾਰਟਮ ਤੇ ਫੇਰ ਹੀ ਉਹਦਾ ਮਹਸਨਸਕਾਰ ਜਿਹੜਾ ਉਹ ਕਰਵਾਉਂਗਾ ਜੀ ਹੂੰ ਕੋਰਲੀ ਸਾਹਿਬ ਕਿਵੇਂ ਦੇਖਦੇ ਹੋ ਲਗਾਤਾਰ ਕਤਲ ਦੀਆਂ ਵਾਰਦਾਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਔਰ ਇਹ ਤਾਂ ਵਾਰਦਾਤ ਤੁਹਾਡੇ ਚਲੋ ਏਰੀਏ ਦੇ ਵਿੱਚ ਹੋਈ ਆ ਪਰ ਕਿਵੇਂ ਦੇਖਦੇ ਹੋ ਓਵਰਆਲ ਪ੍ਰਸ਼ਾਸਨ ਦੀ ਸਥਿਤੀ ਨੂੰ ਪੁਲਸ ਕਿੱਥੇ ਐ ਮੇਨ ਤੁਸੀਂ ਕਹਿ ਕਿ ਮੇਨ ਏਰੀਏ ਦੇ ਵਿੱਚ ਹੀ ਕਤਲ ਹੋ ਗਿਆ ਹੈ ਇਹ ਮੈਂ ਬੜਾ ਹੈਰਾਨ ਹੈ ਕਿ ਰੋਜ ਦਿਨ ਦੇ ਹੜ ਇਹ ਪਰਸੋਂ ਇੱਕ ਸਾਡੇ ਹੋਰ ਆਦਮਪੁਰ ਦੇ ਵਿੱਚ ਕਤਲ ਹੋਇਆ ਪੁਲਿਸ ਉਹ ਹਾਲੇ ਸੁਲਝਾ ਰਹੀ ਸੀ ਇਹ ਕਤਲ ਹੋ ਗਿਆ ਜਾਨੀ ਜਿਸ ਤਰੀਕੇ ਦੀ ਗੁੰਡਾਗਰਦੀ ਪੰਜਾਬ ਦੇ ਵਿੱਚ ਹੋ ਰਹੀ ਹੈ ਔਰ ਇਹ ਵਾਰਦਾਤ 100 ਮੀਟਰ ਦੀ ਥਾਣੇ ਤੋਂ ਦੂਰੀ ਤੇ ਹੋਈ ਹੈ ਜਿੱਥੇ ਜਿੱਥੇ ਕੋਈ ਡਰ ਬੇਖੋ ਤੁਸੀਂ ਸ਼ਰੇਆਮ ਜੀਪਾਂ ਲੈ ਲੈ ਕੇ ਘੁੰਮਦੇ ਹੋ ਬਲਮਾਚੀ ਕਰਦੇ ਹੋ ਰਾਤਾਂ ਨੂੰ ਤੁਸੀਂ ਗੱਡੀਆਂ ਦੇ ਵਿੱਚ ਬੰਦੇ ਸੱਦ ਲੈਂਦੇ ਹੋ ਮਾਰ ਕਟਾਈ ਕੁੱਟਣ ਵਾਸਤੇ ਇਹ ਪੰਜਾਬ ਦੇ ਨੌਜਵਾਨੀ ਦੇ ਲਈ ਜਾਂ ਪੰਜਾਬ ਦੇ ਲਈ ਇੱਕ ਬਹੁਤ ਵੱਡਾ ਗਖਾਂਤ ਦਾ ਜਿਹੜਾ ਸਮਾਂ ਉਹ ਚੱਲ ਰਿਹਾ ਪੰਜਾਬ ਤਾਂ ਪਹਿਲਾਂ ਹੀ ਬੜੇ ਦੁੱਖਾਂ ਦੇ ਵਿੱਚੋਂ ਨਿਕਲਿਆ ਮੈਂ ਕਹਿਣਾ ਚਾਹਣਾ ਆ ਕਿ ਸਰਕਾਰ ਦਾ ਕੋਈ ਖੌਫ ਹੀ ਨਹੀਂ ਹੈ ਕੀ ਸਰਕਾਰ ਦਾ ਕੋਈ ਲਾਅ ਐਂਡ ਆਰਡਰ ਚੰਗਾ ਹੋਵੇ ਨਾਟ ਪਾਈ ਹੋਵੇ ਗੈਂਗਸਟਰਾਂ ਨੂੰ ਨਾਟ ਪਾਈ ਹੋਵੇ ਜਿਹੜੇ ਗੁੰਡਾਗਰਦੀ ਕਰ ਰਹੇ ਨੇ ਰੋਜ਼ ਦਿਨ ਦਿਹਾੜੇ ਲੋਕਾਂ ਦੇ ਕਤਲ ਫਰੋਤੀਆਂ ਤੇ ਡਕੈਟੀਆਂ ਹੋ ਰਹੀਆਂ ਨੇ ਇਹ ਕੋ ਨਵੀਂ ਵਾਰਤ ਨਾ ਜ਼ਰਦਤ ਨਹੀਂ ਹੈ ਇਹ ਠੀਕ ਹੈ ਮੇਰੇ ਨਾਲ ਹੋਈ ਹੈ ਮੇਰੇ ਪਰਿਵਾਰ ਨਾਲ ਮੇਰੀ ਭੈਣ ਨਾਲ ਹੋਈ ਹੈ ਪਰ ਸਾਨੂੰ ਲੱਗਦਾ ਇਹ ਸਾਡੇ ਨਾਲ ਹੋਈ ਹੈ ਲੇਕਿਨ ਪੰਜਾਬ ਦੇ ਜੇ ਆਪਾਂ ਹਾਲਾਤਾਂ ਨੂੰ ਦੇਖੀਏ ਤਾਂ ਲਾਅ ਐਂਡ ਆਰਡਰ ਸਰਕਾਰ ਦੀ ਕੰਟਰੋਲ 'ਚ ਬਿਲਕੁਲ ਵੀ ਨਹੀਂ ਹੈ ਦਿਨ ਦਿਹਾੜੇ ਕੋਈ ਕੁਝ ਹੋ ਰਿਹਾ ਤੁਸੀਂ মিডিਆ ਦੇ ਰਾਹੀਂ ਐਡਾ ਵੱਡਾ ਚੈਨਲ ਆ ਇਹ ਤੁਸੀਂ ਰੋਜ਼ ਦਿਖਾਉਂਦੇ ਹੋ ਤਾਂ ਮੇਰੇ ਖਿਆਲ ਦੇ ਅੰਦਰ ਇੱਥੇ ਕੋਈ ਵੀ ਬੰਦਾ ਸੁਰੱਖਿਅਤ ਨਹੀਂ ਹੈ ਦੇਖੋ ਜੀ ਇੱਕ ਆਮ ਵਿਅਕਤੀ ਕੰਮ ਤੋਂ ਆਇਆ ਤਿੰਨ ਬੰਦੇ ਆਪਣੇ ਘਰ ਨੂੰ ਜਾਣ ਲਈ ਖੜੇ ਆ ਸ਼ਰਿਆਂ ਆ ਕੇ ਤੁਸੀਂ ਉਹਨਾਂ ਦੀ ਮਾਰਕਾਈ ਕਰਕੇ ਇੱਕ ਮਿੰਟ ਚ ਮਰਡਰ ਕਰ ਦੋਗੇ ਤਾਂ ਫਿਰ ਇਹ ਤੇ ਆਮ ਵਿਅਕਤੀ ਦੀ ਸੁਰੱਖਿਆ ਰਹਿ ਕਿੱਥੇ ਗਈ ਹਾਂ ਜਾਤੀ ਰੰਜਿਸ਼ ਹੋਵੇ ਕੋਈ ਕ੍ਰੋਸ ਫਾਇਰਿੰਗ ਹੋਵੇ ਕ੍ਰੋਸ ਲੜਾਈ ਹੋਵੇ ਫਿਰ ਤਾਂ ਚਲੋ ਆਪਾਂ ਮੰਨ ਜਾਨੇ ਵੀ ਕੋਈ ਕੋਈ ਕਹਾਣੀ ਹੋ ਗਈ ਇਹ ਤਾਂ ਗੁੰਡਾ ਕਰਦੀ ਆ ਇਹਨੂੰ ਮੈਂ ਤਾਂ ਗੁੰਡਾ ਕਰਦੀ ਕਾਂਗਾ ਸੋ ਮੈਂ ਮੰਗ ਕਰਦਾ ਪੁਲਿਸ ਦੇ ਕੋਲ ਐਸਐਸਪੀ ਸਾਹਿਬ ਜੀ ਜੀ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਰੰਤ ਇਸ ਮਾਮਲੇ ਦੇ ਉੱਤੇ ਕੰਟਰੋਲ ਕਰੋ ਮੈਨੂੰ ਅਨਸਾਫ਼ ਨਹੀਂ ਤਾਂ ਮੈਂ ਐਜੀਟੇਸ਼ਨ ਦਾ ਅੰਦੋਲਨਕਾਰੀ ਬੰਦਾ ਆ ਮੈਂ ਤਾਂ ਬੱਚੇ ਦਾ ਉਹਨਾਂ ਚਿਰ ਸੰਸਕਾਰ ਨਹੀਂ ਕਰਾਂਗਾ ਨਾਲੇ ਪੋਸਟਮਾਰਟਮ ਕਰਾਉਣ ਜਾਵਾਂਗਾ ਇਨਾ ਚਿਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੇ ਮੈਂ ਤਾਂ ਇਸ ਵੇਲੇ ਵੀ ਸੈਂਕੜੇ ਸਾਥੀ ਮੇਰੇ ਨਾਲ ਨੇ ਥਾਣੇ ਦੇ ਅੰਦਰ ਖੜੇ ਨੇ ਇੱਕ ਨੌਜਵਾਨ ਫੁੱਲਾਂ ਵਰਗਾ ਭਾਂਜਾ ਜਿਹੜਾ ਬਹੁਤ ਮੈਨੂੰ ਪਿਆਰ ਕਰਦਾ ਸੀ ਮੈਨੂੰ ਬਹੁਤ ਦੁੱਖ ਹੋਇਆ ਉਹਦਾ ਕਿ ਉਹ ਦੁਨੀਆ ਤੋਂ ਚਲਾ ਗਿਆ ਮੇਰੀ ਭੈਣ ਕੀ ਕਰੇਗੀ ਵਿਚਾਰੀ ਉਹ ਬੱਚਾ ਕੀ ਕਰੇਗਾ ਜਿਹੜੀ ਅਸੀਂ ਧੀ ਨੂੰ ਵਿਆਹ ਕੀ ਲੈ ਕੇ ਆਏ ਆਪਣੇ ਘਰੇ ਉਹ ਵਿਚਾਰੀ ਕੀ ਕਰੇਗੀ ਕਿਵੇਂ ਦਾ ਕੋਟਲੀ ਸਾਹਿਬ ਤੁਸੀਂ ਦੱਸਿਆ ਛੋਟਾ ਅਜੇ ਬੱਚਾ ਹੈ ਵਿਆਹ ਨੂੰ ਵੀ ਥੋੜਾ ਸਮਾਂ ਹੋ ਗਿਆ ਸੀ ਤਾਂ ਮਾਹੌਲ ਕਿਵੇਂ ਦਾ ਹੈ ਘਰ ਦੇ ਵਿੱਚ ਸਮਝ ਸਕਦੇ ਹਾਂ ਕਿ ਬੜਾ ਦੁੱਖ ਦੀ ਘੜੀ ਹੈ ਜਿਹੜਾ ਰੀੜ ਦੀ ਹੱਡੀ ਕਹਿ ਦਈਏ ਕਿ ਘਰ ਦੀ ਟੁੱਟ ਜਾਂਦੀ ਹੈ ਜਦੋਂ ਜਵਾਨ ਪੁੱਤ ਦੁਨੀਆ ਤੋਂ ਚਲਾ ਜਾਵੇ ਉਹ ਵੀ ਇਸ तरीके ਦੇ ਨਾਲ ਜਦੋਂ ਦਾ ਕਤਲ ਹੋਵੇ ਹੁਣ ਘਰ ਦੇ ਵਿੱਚ ਕਿਵੇਂ ਐ ਮਾਹੌਲ ਕੀ ਐ ਸਾਰਾ ਪਿੰਡ ਦੀ ਸਾਰਾ ਪਿੰਡ ਬੈਠਾ ਸਾਰਾ ਤਾਂ ਥਾਣੇ ਆਇਆ ਮੈਂ ਉਹਨਾਂ ਨੂੰ ਕਹਿ ਰਿਹਾ ਤੁਸੀਂ ਕਰੋ ਇਹ ਘਰੇ ਜਾਓ ਰੋਣ ਪਿੱਟਣ ਪਿਆ ਹੋਇਆ ਹ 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 ਬੱਚਾ ਜਿਹੜਾ ਤੁਹਾਡਾ ਬਹੁਤ ਪਿਆਰਾ ਜੀ ਉਹਦੇ ਨਾਲ ਕੋਈ ਅਜਿਹੀ ਅ ਅਨਫੋਰਚੂਨੇਟਲੀ ਕੋ ਕਹਾਣੀ ਹੋ ਜੇ ਤਾਂ ਫਿਰ ਦੁੱਖ ਤਾਂ ਹੁੰਦਾ ਹੀ ਹੈ ਜੀ ਜੀ ਬਹੁਤ ਬਹੁਤ ਸ਼ੁਕਰੀਆ ਕੋਟਲੀ ਸਾਹਿਬ ਹਾਲਾਂਕਿ ਅ ਖਬਰ ਦੀ ਅਸੀਂ ਗੱਲ ਕਰ ਲਈ ਇਹ ਤਾਂ ਬੜੀ ਮੰਦ ਭਾਗੀ ਹੈ ਕਿ ਐਮ.ਐਲ.ਏ ਸੁਖਵਿੰਦਰ ਕੋਟਲੀ ਹੁਣਾ ਦੇ ਭਾਣਜੀ ਦਾ ਕਤਲ ਕਰ ਦਿੱਤਾ ਗਿਆ। ਸੰਨੀ ਨਾਮ ਹੈ 30 ਸਾਲ ਦੇ ਕਰੀਬ ਉਮਰ ਦਾ ਸੀ ਜਾ ਰਹੀ ਹੈ ਘਰ ਨੂੰ ਜਾ ਰਹੀ ਸੀ ਤਿੰਨ ਤੋਂ ਚਾਰ ਬੰਦੇ। ਪਰ ਗੱਡੀ ਤੇ ਕੁਝ ਹਮਲਾਵਰ ਆਉਂਦੇ ਆ ਪੁੱਛਦੇ ਹੈ ਕਿ ਤੁਸੀਂ ਇੱਥੇ ਖੜ ਕੇ ਕੀ ਕਰਦੇ ਹੋ? ਤਾਂ ਉਹਨਾਂ ਵੀ ਕਹਿ ਦਿੰਦਾ ਹੈ ਕਿ ਤੁਸੀਂ ਕੌਣ ਹੋ ਨੇ ਉਹ ਸਾਨੂੰ ਪੁੱਛਣ ਵਾਲੇ ਤਾਂ ਇਸ ਗੱਲ ਤੋਂ ਲੈ ਕੇ ਬਹਿਸ ਬਾਜੀ ਛਿੜੀ ਔਰ ਬਹਿਸ ਬਾਜੀ ਇੰਨੀ ਕਿ ਜ਼ਿਆਦਾ ਵੱਧ ਗਈ ਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਤੱਕ ਕਰ ਦਿੱਤਾ ਗਿਆ। ਤਾਂ ਆ ਐਮਐਲਏ ਸੁਖਵਿੰਦਰ ਕੋਟਲੀ ਹੁਣਾਂ ਦੇ ਨਾਲ ਗੱਲਬਾਤ ਕੀਤੀ ਉਹਨਾਂ ਦੱਸਿਆ ਕਿ ਕਿੰਨੀ ਦੁੱਖ ਦੀ ਘੜੀ ਹੈ ਹਾਲਾਂਕਿ ਪਰਿਵਾਰ ਦੇ ਵਿੱਚ ਮਾਤਮ ਸ਼ਾਇਆ ਹੋਇਆ ਤਾਂ ਤਸਵੀਰ ਵੀ ਦਿਖਾ ਰਹੇ ਹਾਂ ਤਸਵੀਰ ਤੁਸੀਂ ਉਸ ਨੌਜਵਾਨ ਸੰਨੀ ਦੀ ਦੇਖ ਸਕਦੇ ਹੋ ਜੇ ਸਨੀ ਦਾ ਤੇਜ਼ ਤਾਰ ਹਥਿਆਰਾਂ ਦੇ ਨਾਲ